ਆ ਇਹਨੂੰ ਨਾ ਪ੍ਰੋਬਲਮ ਆ ਗਈ ਆ ਟ੍ਰੇਲਰ ਨੂੰ, ਤੇ ਬਾਈ ਤਾਂ ਵਿਚਾਲੇ ਲਾਈ ਬੈਠਾ ਸੀ। ਚੱਲ ਆਪਾਂ ਮੂੰਹ। ਆਏ ਆਏ ਹਾਏ ਹਾਏ ਹਾਏ, ਉੱਠ ਪੁੱਤ, ਉੱਠ ਪੁੱਤ, ਉੱਠ ਉੱਠ। ਆ ਮੈਂ ਕੀ ਆ, ਸੁੱਚ ਵਾਪਸ ਨਹੀਂ ਮੋੜਦਾ। ਜਦੋਂ ਸੁੱਚ ਲਾਤੀ ਇੱਕ ਵਾਰੀ ਆਏ ਹਨਾ, ਤੇ ਉਹ ਨਹੀਂ ਉੱਠਿਆ ਟਰੱਕ, ਉਹਨੂੰ ਮੈਂ ਹੋਲਡ ਕਰੀ ਰੱਖਦਾ। ਸਾਹਮਣੇ ਟੈਕਸੀ ਗੁਰੂ ਘਰ ਆ, ਇਹ ਵੀ ਹੈਗੀ, ਦਿਮਾਗ 'ਚ ਹੀ ਨਹੀਂ ਆਇਆ ਇੱਥੇ ਗੁਰੂ ਘਰ ਮੱਥਾ ਟੇਕ ਕੇ ਜਾਣਾ ਸੀਗਾ ਯਾਰ। ਇਹਨਾਂ ਨੇ ਤਾਂ ਹੋਰ ਝੋਰਾ ਲਾਤਾ ਮੈਨੂੰ, ਕਹਿੰਦੇ ਲੋਡ ਤਾਂ ਇਹ 3-4 ਦਿਨਾਂ ਦਾ ਪਿਆ ਸਾਡੇ ਕੋਲੇ ਵੀ ਰੈਡੀ ਆ। ਕਹਿੰਦੇ ਹੁਣ ਤੈਨੂੰ ਪਤਾ ਨਹੀਂ ਅਪਾਇੰਟਮੈਂਟ ਦਾ ਕਰਕੇ, ਤੇ ਮੈਨੂੰ 3 ਦਿਨ ਹੋ ਗਏ, ਤੀਜਾ ਦਿਨ ਅੱਜ ਇੱਥੇ ਖੜੇ ਨੂੰ। ਕੱਲ ਹੀ ਔਖੀ ਲੱਗਣੀ ਆ ਬੈਕ, ਕਿਉਂਕਿ ਉੱਧਰ ਟਰੱਕ ਆ ਡੌਕ ਤੇ। ਹੁਣ ਮੈਂ ਥਰਮੋਸ ਧੋ ਕੇ ਲਿਆਇਆ ਹਨਾ, ਉਹਨਾਂ ਦੇ ਮੰਨ ਲਓ ਵਾਸ਼ ਬੇਸਿਨ ਤੇ ਸਿੰਕ ਤੇ ਛਿੱਟੇ ਪੈ ਗਏ ਸੀਗੇ। ਟਰੱਕਰ ਮਸਾਲਾ ਚਾਏ ਜਿਹਨੇ ਜਿਹਨੇ ਪੀਣੀ ਆ, ਆ ਜਾਓ, ਆਉਣਾ ਮਿਸੀਸਾਗਾ ਪਊਗਾ। ਤੇ ਆਪਾਂ ਪੰਜਾਬੀ ਸਟੋਰ ਤੋਂ ਜਾਂ ਵਾਲਮਾਰਟ ਤੋਂ ਲੈਂਦੇ ਆ, ਇਹ 20 ਤੋਂ 25 ਡਾਲਰਾਂ ਦੇ ਵਿੱਚ ਵਿੱਚ ਮਿਲਦੀ ਆ। ਇਹ 5 ਡਾਲਰਾਂ ਦੀ ਆ ਸਿਰਫ ਹੀ। ਸਾਲ ਕਰੋ ਸਪੋਰਟ ਭਰਾ ਨੂੰ, ਚੈਨਲ ਕਰ ਲਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਲਾਜ਼ਮੀ ਪ੍ਰੈਸ ਕਰ ਦਿਆ ਕਰੋ, ਤੇ ਨਾਲ ਵੀਡੀਓ ਦਾ ਮੈਸੇਜ ਆ ਜਾਂਦਾ ਜਿੱਦਾਂ ਹੀ ਅਪਲੋਡ ਹੁੰਦੀ ਆ। ਤੇ ਇੱਕ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ, ਆਪਣਾ ਨਾਮ ਵਗੈਰਾ, ਪਿੰਡ, ਸਾਰਾ ਕੁਝ। ਲੈ ਵੀ ਮੈਥੋਂ ਹੋ ਗਿਆ ਗੁੱਡ ਵਾਲੀ ਮਾਰਨਿੰਗ। ਹਾਂਜੀ, ਹੋਰ ਸਾਰੇ ਚੜ੍ਹਦੀ ਕਲਾ ਚੋਂ? ਐਡਾ ਦਿਨ ਚੜ੍ਹਾ ਲਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੱਲੀਏ ਪਿਕਅਪ ਤੇ ਸ਼ੇਰੋ, ਕਿੱਥੇ ਆਪਣਾ ਝੋਟਾ ਖੜਾ? ਪਹਿਲਾਂ ਸੈਲਫੀ ਮਾਰ ਦਈਏ, ਫੇਰ ਹੀ ਪ੍ਰੀ ਟ੍ਰਿਪ ਕਰਦੇ ਆ ਇਹਦਾ। ਲੈ ਵੀ ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖਿਓ। ਸਟਾਰਟ ਹੋ ਜੀ, ਜਾ ਕੇ ਤੇਰੀਆਂ ਬੈਟਰੀਆਂ ਚੇਂਜ ਕਰਾ ਦਾਂਗੇ। ਆਏ ਆਏ ਹਾਏ ਹਾਏ ਹਾਏ, ਉੱਠ ਪੁੱਤ, ਉੱਠ ਪੁੱਤ, ਉੱਠ ਉੱਠ। ਆ ਸ਼ੇਰ ਬੱਗਿਆ, ਬਸ ਬਸ, ਇਹੀ ਤੇਰਾ ਨਜ਼ਾਰਾ। ਸਾਰੀ ਰਾਤ ਹੀਟ ਚੱਲੀ ਗਈ ਨਾ, ਬੰਕ ਹੀਟ, ਉਹ ਟਰੱਕ ਬੰਦ ਸੀਗਾ, ਤਾਂ ਕਰਕੇ ਥੋੜਾ ਅੜਦਾ ਸੀ। ਮੈਂ ਇਹੀ ਚੀਜ਼ ਕਰਦਾ ਹੁੰਨਾ, ਜਿਵੇਂ ਮੈਂ ਅੱਗੇ ਵੀ ਦੱਸਦਾ ਹੁੰਨਾ ਉਹਨੂੰ, ਮੈਂ ਕੀ ਆ, ਸੁੱਚ ਵਾਪਸ ਨਹੀਂ ਮੋੜਦਾ। ਜਦੋਂ ਸੁੱਚ ਲਾਤੀ ਇੱਕ ਵਾਰੀ ਆਏ ਹਨਾ, ਤੇ ਉਹ ਨਹੀਂ ਉੱਠਿਆ ਟਰੱਕ, ਉਹਨੂੰ ਮੈਂ ਹੋਲਡ ਕਰੀ ਰੱਖਦਾ, ਤੇ ਹੋਲਡ ਕਰਨ ਨਾਲ ਉਹ ਉੱਠ ਖੜਦਾ। ਜੇ ਆਪਾਂ ਉਹਨੂੰ ਕੱਟ ਲਗੇ, ਦੁਬਾਰੇ ਲਾਈਏ, ਮੈਨੂੰ ਇਹ ਲੱਗਦਾ ਹੁੰਦਾ, ਮੇਰੇ ਨਾਲ ਇੱਕ ਦੋ ਵਾਰੀ ਹੋਈ ਆ, ਜੇ ਉਹਨੂੰ ਦੁਬਾਰੇ ਮੰਨ ਲਓ ਕੱਟ ਕੇ ਇਸ ਤਰ੍ਹਾਂ ਹਨਾ ਬੈਕ ਮੋੜ ਕੇ ਦੁਬਾਰੇ ਲਾਉਣੇ ਆ, ਫੇਰ ਨਹੀਂ ਹੁੰਦਾ। ਉਹਨੂੰ ਮਾੜਾ ਜਿਹਾ ਹੋਲਡ ਕਰ ਲਓ, 1-2 ਸਕਿੰਟਾਂ ਦੀ ਗੇਮ ਹੁੰਦੀ ਹੈ ਸਾਰੀ ਇਹ, ਤੇ ਉਹ ਫੇਰ ਹੋ ਜਾਂਦਾ।
ਚੱਲ ਸਟਾਰਟ ਹੋ ਗਿਆ, ਚੱਲ ਗਏ। ਪਿਕਅਪ ਤੇ ਲੇਟ ਹੀ ਹੋ ਗਏ ਯਾਰ। ਦੱਸਦਾ ਸਟੋਰੀ ਕਿਹੜੀ ਗੱਲੋਂ ਲੇਟ ਹੋਇਆ, ਬਹਿ ਕੇ ਦੱਸਦੇ ਆ ਟਰੱਕ ਦੇ ਵਿੱਚ। ਉਹਨੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ YouTube ਤੇ, TikTok ਤੇ, Insta, Facebook। ਇਹ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ। ਦੇਖੋ ਜਹਾਜ਼ ਜਾਂਦੇ ਆ ਨਾ, ਇਹ ਨੇੜੇ ਹੀ ਜਹਾਜ਼ਾਂ ਦਾ ਅੱਡਾ, ਜਿਵੇਂ ਕਹਿੰਦੇ ਨੀ ਹੁੰਦੇ ਜਹਾਜ਼ਾਂ ਦਾ ਅੱਡਾ ਨੇੜੇ। ਆਇਓ ਮਿੱਤਰੋ, ਚਾਹ ਪਿਆ ਦੇ ਤੇ ਨਾਲ ਖਵਾ ਦੇ ਗਾਰਲਿਕ ਬ੍ਰੈਡ। ਇਹ ਸਾਰੀ ਘਰੋਂ ਹੀ ਲਿਆਂਦੇ ਸੀਗੇ ਗਾਰਲਿਕ ਬ੍ਰੈਡ, ਤੇ ਕੌਫੀ ਫੜ ਲਿਆਂਦੀ ਆਪਾਂ ਇੱਧਰੋਂ। ਬਸ ਤੁਰ ਪਿਆ, ਟਰੱਕ ਵੀ ਗਰਮ ਹੋ ਚੱਲਿਆ ਆਲਮੋਸਟ, ਨਿਕਲ ਗਏ ਇੱਥੋਂ ਕੇਰਾਂ। ਹਾਂਜੀ ਸੰਗਤੇ, 11 ਵਜਾ ਲਿਆ, 12 ਵਜੇ ਦੀ ਪਿਕਅਪ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਹੈ ਇੱਥੋਂ 13 ਕਿਲੋਮੀਟਰ ਆ ਸਾਰਾ। ਬੇਕਰੀ ਦਾ ਲੋਡ ਆ, ਪਹਿਲਾਂ ਮੂਲਾਂ ਨਹੀਂ ਬਾਹਲਾ ਕਰਦੇ ਹੁੰਦੇ, ਮੈਂ ਤਾਂ ਕਰਕੇ ਟਾਈਮ ਤੇ ਚੱਲਿਆ। ਇੱਕ ਯਾਰ ਰਾਤ ਫੇਰ ਉਹੀ ਕੰਮ ਹੋ ਗਿਆ ਹਨਾ, ਪੇਟ ਖਰਾਬ ਹੋ ਗਿਆ, ਇੰਨਾ ਕੁ ਦਰਦ ਹੋਵੇ ਨਾਲੇ ਤੇ ਨਾਲੇ ਲੱਗ ਗਏ ਮੈਂ ਕਹਿੰਦਾ ਲੂਜ ਮੋਸ਼ਨ ਹਨਾ। ਰਾਤੇ ਰਾਤ ਮੈਂ ਘੱਟੋ ਘੱਟ 6 ਕੇ 7 ਵਾਰੀ ਵਾਸ਼ਰੂਮ ਜਾ ਕੇ ਆਇਆ ਹਨਾ। ਇੱਕ ਵਾਰੀ ਤਾਂ ਜਾਣ ਹੀ ਨਹੀਂ ਸੀ ਦਿੰਦੇ ਹੈਗੇ, ਅਸੀਂ ਸਫਾਈ ਕਰਨੀ ਆ। ਮੈਂ ਕਿਹਾ ਫਿਰ ਸ਼ਾਵਰ ਦੇ ਦਿਓ, ਫਿਰ ਸ਼ਾਵਰ 'ਚ ਜਾ ਕੇ ਆਇਆ ਤੇ ਬਹੁਤ ਔਖਾ ਹੋਇਆ। ਮੁੜ ਕੇ ਮੈਂ ਸੁਬਾਹ ਮੈਨੂੰ ਲੱਗਦਾ 8 ਕੁ ਵਜੇ ਹਨਾ, ਫਿਰ ਮੈਂ ਦਵਾਈ ਪਈ ਸੀ ਮੇਰੇ ਕੋਲ ਇੰਡੀਆ ਵਾਲੀ, ਉਹ ਲੈ ਕੇ ਸੁੱਤਾ ਦਵਾਈ, ਉਹਦੇ ਨਾਲ ਫਿਰ ਜਾ ਕੇ ਕਿਤੇ ਨੀਂਦ ਆਈ, ਘੰਟਾ ਕੁ ਸੁੱਤਾ ਸੁਬਾਹ ਬਸ 8 ਵਜੇ ਤੋਂ, ਤਾਂ ਹੀ ਲੇਟ ਹੋ ਗਿਆ ਉੱਠਣ ਨੂੰ। ਸਾਰੀ ਰਾਤ ਨੀ ਨੀਂਦ ਆਈ, ਪਤਾ ਨਹੀਂ ਕੀ ਚੱਕਰ ਚੱਲਿਆ ਯਾਰ ਇਹ, ਕਿ ਐਂ ਕਾਹਤੋਂ ਹੋ ਗਿਆ। ਮੈਂ ਨਾ ਅੱਗੇ ਕਦੇ ਨਹੀਂ ਇੰਨੀ ਬੁਰੀ ਹੋਈ, ਜਾਂ ਉਦੋਂ ਹੋਈ ਆ ਜਾਂ ਯਾਰ ਰਾਤ ਹੋਈ ਆ, ਨਾ ਨੀਂਦ ਪੂਰੀ, ਨਾਲੇ ਜਿਹੜਾ ਪੇਟ ਖਰਾਬ ਹੋਇਆ ਉਹ ਵੱਖਰਾ। ਚੱਲ ਸਰਪੰਚ ਮਾੜੀ ਜਿਹੀ ਮਾਰ ਹਿੰਮਤ ਭਰਾ, ਪਿੱਛੇ ਤਾਂ ਲਾਰੇ ਲੱਗ ਗਏ ਆ। ਇਹ ਵੀ ਉਸੇ ਪਾਰਕਿੰਗ 'ਚ ਆਪਣੇ ਨਾਲ ਖੜਾ ਸੀ ਨਾ, ਸਤਿੰਦਰ ਦਾ ਟਰੱਕ ਆ ਇਹ ਸਰਪੰਚ ਦਾ। ਦੋ ਪਾਰਕਿੰਗਾਂ ਵਿਹਲੀਆਂ ਕਰਤੀਆਂ, ਜਿਹੜਾ ਜਿਵੇਂ ਅਸੀਂ ਕੱਲ ਆਏ ਸੀ ਆਇਆ ਆ ਵੀ ਪਾਰਕਿੰਗ ਮਿਲ ਜੂ, ਉਹਨੇ ਕਹਿਣਾ ਲੈ ਆਹ ਤਾਂ ਲੁੱਟ ਲਿਆ ਭਾਈ ਨੂੰ।
Turn left, then take the second right.
ਫੋਟੋ ਖਿੱਚ ਮੇਰੀ, ਖਿੱਚ ਮੇਰੀ। ਉਹ ਕੀ ਹੋਇਆ ਪਿਆ ਓਏ? ਅੱਛਾ ਉਹ ਵੀ ਟਰੱਕ ਹੀ ਬੜਾ ਗਲਤ ਪਾਰਕ ਕੀਤਾ ਹੋਇਆ ਤੇ ਰਾਈਟ ਹੀ ਨਹੀਂ ਵੱਜ ਰਹੀ ਕਿਸੇ ਲੋਟ ਵੀ।
Turn right, then take the first left.
ਓਕੇ ਓਕੇ ਭਰਾ, ਧੰਨਵਾਦ। ਹੋਰ ਠੀਕ ਆ? Okay okay. ਸਰੀ ਤੋਂ ਸੀ ਬਾਈ ਕਹਿੰਦਾ ਤੇਰੀਆਂ ਵੀਡੀਓ ਦੇਖਦੇ ਹੁੰਦੇ ਆ। ਕੱਲ ਵੀ ਮੈਨੂੰ ਫਲੈਂਗ ਜੇ ਤੇ ਦੋ ਜਾਣੇ ਮਿਲੇ ਸੀ ਭਰਾ ਆਪਣੇ ਹਨਾ।
Turn left, then take the second right.
ਉਹ ਫਸ ਗਿਆ ਟਰੱਕ, ਉਹ ਫਸ ਗਿਆ।
ਤੇ ਉਹਦੇ ਨਾਲ ਕਢਾ ਕੇ ਆਵਾਂ, ਉਹਨੂੰ ਦੀਂਦਾ ਨਹੀਂ ਹੋਣਾ, ਉਹਦੀ ਹੈਲਪ ਕਰਕੇ ਆਉਣਾ ਇੱਕ ਮਿੰਟ। ਆ ਇਹਨੂੰ ਨਾ ਪ੍ਰੋਬਲਮ ਆ ਗਈ ਆ ਟ੍ਰੇਲਰ ਨੂੰ, ਤੇ ਬਾਈ ਤਾਂ ਵਿਚਾਲੇ ਲਾਈ ਬੈਠਾ ਸੀ, ਚੱਲ ਆਪਾਂ ਮੂਵ ਕਰਾ ਜਾਂਦਾ, ਕਿਉਂਕਿ ਨਾ ਬਲੈਕ ਸਪੌਟ ਬਣ ਜਾਂਦਾ ਵੀ ਇੱਧਰ ਦੀ ਦੀਂਦਾ ਨਹੀਂ ਹੁੰਦਾ, ਤਾਂ ਕਰਕੇ ਉਹਨੂੰ ਇਹ ਕੰਮ ਕਰਨਾ ਪਿਆ। ਉਹ ਬੈਕ ਕਰੀ ਜਾਂਦਾ ਸੀ, ਮੈਂ ਕਿਹਾ ਉਹ ਤਾਂ ਜ਼ਿਆਦਾ ਫਸੂਗਾ, ਤੂੰ ਆਈਂ ਕੱਢ ਲਾ ਕੇਰਾਂ। ਖੜਾ ਬਾਹਲੇ ਗਲਤ ਥਾਂ ਤੇ ਆ, ਕੋਈ ਸ਼ੱਕ ਨਹੀਂ ਇਹ। ਹੁਣ ਜਾਣਾ ਆਪਾਂ ਵੀ ਇੱਧਰ ਹੀ ਆ। ਹੁਣ ਨਾ ਮੈਂ ਇਹਨਾਂ ਨੂੰ ਪੁੱਛੀ ਗਿਆ ਵੀ ਦੱਸ ਦੋ ਟੈਂਪਰੇਚਰ ਕਿੰਨਾ ਹੈਗਾ, ਤੇ ਹੁਣ ਚਾਹੀਦਾ -10 ਤੇ ਚਾਹੀਦਾਗਾ, ਤੇ ਹੁਣ ਕਿਹੜੇ ਵੇਲੇ ਜਾਊਗਾ?
ਕਰਤਾ ਬਾਈ।
ਹਾਂ, ਹੋਈ ਜਾਂਦਾਗਾ।
ਬੜੀ ਇੱਕ ਮਿੰਟ ਫੋਟੋ ਖਿੱਚਣੀ ਸੀ ਬਾਈ।
ਇੱਕ ਮਿੰਟ ਔਨ ਹੋ ਜਾਂਦਾ। ਮੈਂ ਕਿਹਾ ਮੈਂ ਕੇਰਾਂ ਨਾ ਜ਼ਿਆਦਾ ਡਾਊਨ ਕਰ ਦਾਂਗਾ, ਉਹ ਫਿਰ ਛੇਤੀ ਜਾ ਵੜੂ 10 ਤੇ। ਹੋ ਜਾ ਸਟਾਰਟ ਮਾਮਾ, ਚੱਲ ਘਟਦਾ ਤੁਰਿਆ ਜਾ, ਘਟਦਾ ਤੁਰਿਆ ਜਾ। ਚਾਹੀਦਾ 10 ਤੇ, ਆਪਾਂ ਕੇਰਾਂ 20 ਤੇ ਲਾਤਾ, ਤੇ ਇੰਨੇ ਨਾਲ ਇਹ ਛੇਤੀ ਆ ਜੂ ਡਾਊਨ। ਹੁਣ ਇਹ ਗੱਲਾਂ ਨੇ ਤੇ ਬਾਤਾਂ ਨੇ, ਇਹ ਤਾਂ ਇੱਥੇ ਹੀ ਕਰਨੀ ਪੈਣੀ ਆ। ਆਹ ਡੌਕ ਤੇ ਲਾਉਣਾ, ਜਦੋਂ ਇਹਦਾ ਨਿਬੜ ਕੇ ਫੇਰ ਲੱਗੂਗਾ। ਓਕੇ ਆ, ਇਹਨੂੰ ਮੂਵ ਵੀ ਹੋ ਜਾਣ ਨਾ ਫੇਰ ਹੀ ਲਾ ਲਾਂ।
ਇਹਨੂੰ ਹਾਂ ਭਾਜੀ ਤੁਸੀਂ ਲਾ ਹੀ ਲਓ, ਉਹਨੂੰ ਟਾਈਮ ਲੱਗ ਜਾਣਾ, ਹੁਣੇ ਅਪਲੋਡ ਕਰਨ ਲੱਗੇ।
ਫਿਰ ਲਾ ਦਾਂ?
ਅਪਲੋਡ ਕਰਕੇ ਲੋਡ ਕਰਨਾ ਹੈ, ਕੰਪਨੀ ਦਾ ਟ੍ਰੇਲਰ ਹੀ ਆ।
ਫਿਰ ਲਾ ਦਾਂ?
ਹਾਂ, ਫਿਰ ਲਾ ਦੋ, ਲੱਗ ਜੂਗਾ ਨਾ, ਕੋਈ ਪ੍ਰੋਬਲਮ ਤਾਂ?
ਲੱਗਣਾ ਤਾਂ ਚਾਹੀਦਾ।
ਹਾਂ, ਲਾ ਲਓ।
ਹਾਂ, ਲੱਗਣਾ ਬਹੁਤ ਔਖਾ ਹੈਗਾ ਬਾਈ, ਜੇ ਗਲਤ ਥਾਂ ਖੜਾ। ਚਲੋ ਡਰਾਈਵਰੀ ਦਿਖਾਉਣੇ ਆ, ਡਰਾਈਵਰੀ ਇੱਕ ਹੈ ਜੂਬ ਆਹ ਇਕੱਠਾ ਹੁੰਦਾ ਨਾ ਟ੍ਰੇਲਰ, ਇਹਨੇ ਮੁੜਨਾ ਬਹੁਤ ਔਖਾ ਹੈਗਾ ਆਪ ਵੀ ਇੱਥੋਂ ਸਿੱਧਾ, ਬਹੁਤ ਧਿਆਨ ਵਾਲਾ ਕੰਮ ਆ। ਤੇ ਆਪਾਂ ਫੋਨ ਦਈਏ ਰੱਖ ਕੈਮਰਾ ਆਪਣਾ। ਬਹੁਤ ਔਖੀ ਲੱਗਣੀ ਆ ਬੈਕ, ਕਿਉਂਕਿ ਉੱਧਰ ਟਰੱਕ ਆ ਡੌਕ ਤੇ, ਤੇ ਵਿਚਾਲੇ ਇੱਕ ਹੀ ਡੌਕ ਖਾਲੀ ਆ ਤੇ ਉਹ ਤੇ ਇਕੱਠਾ ਕਰਨਾ ਪੈਣਾ ਇਹਨੂੰ ਜਮਾਂ। ਇੱਧਰ ਵੀ ਟਰੱਕ ਖੜੇ ਆ ਨਾ ਮੂਹਰੇ ਸਾਲਾ, ਜਿਹੜੀ ਗੱਲ ਆ। ਸਾਰਾ ਜ਼ੋਰ ਲੱਗ ਗਿਆ ਬੈਕ ਲਾਉਣ ਲਾਉਣ ਤੇ।
ਇੱਧਰ ਟਰੱਕ ਖੜਾ ਗਾ ਜਮਾਂ ਨਾਲ, ਤੇ ਥਾਂ ਮੂਹਰੇ ਵੀ ਹੈ ਨਹੀਂਗਾ ਨਾ ਉਹ ਆ, ਤੇ ਮੈਂ ਮਤਲਬ ਬਾਹਰ ਨੂੰ ਕੱਢ ਕੇ ਲਿਆਇਆ ਉੱਧਰੋਂ, ਇਹ ਲੱਗ ਜੇ। ਇਹਨਾਂ ਦੇ ਨਾ ਇਹ ਜਾਂ ਤਾਂ ਸੈਸਕੋ ਵਾਲਿਆਂ ਦੇ ਮੈਂ ਦੇਖਿਆ ਸੀਗਾ, ਰਜਾਈਨਾ ਤੇ ਸਾਸਕਾਟੂਨ ਵਾਲਿਆਂ ਦੇ। ਹੁਣ ਇਹ ਤੇ ਟਾਇਰ ਆ ਗਿਆ ਨਾ, ਲਾਈਟ ਆ ਉਹ ਦੇਖੋ ਗ੍ਰੀਨ ਚੱਲ ਰਹੀ ਆ, ਠੀਕ ਆ। ਆਪਾਂ ਕੀ ਕਰਨਾ, ਇਹਨੂੰ ਖਿੱਚ ਕੇ ਲਿਆਉਣਾ, ਨਾਲੇ ਤਾਂ ਦੋਨੇ ਪਾਸੇ ਨੂੰ ਲੱਗ ਗਿਆ। ਆਹ ਦੇਖੋ, ਉਹ ਰੈੱਡ ਹੋ ਗਈ ਨਾ ਆਪ ਹੀ ਆਟੋਮੈਟਿਕਲੀ ਲਾਈਟ। ਦੇਖੋ, ਇਹ ਜਦੋਂ ਦੁਬਾਰੇ ਰੈਡੀ ਹੋ ਗਿਆ ਲੋਡ, ਇਹ ਦੋਨੇ ਫਲੈਸ਼ ਕਰਨ ਲੱਗ ਜਾਣੀਆਂ, ਗ੍ਰੀਨ ਤੇ ਰੈੱਡ ਵਾਰੀ ਵਾਰੀ। ਉਹ ਤੋਂ ਸ਼ੀਸ਼ੇ 'ਚੋਂ ਧਿਆਨ ਰੱਖ ਲਾਂਗੇ। ਆਹ ਵਧੀਆ ਸਿਸਟਮ ਆ ਨਾ, ਆਹ ਦੇਖੋ ਇੱਥੇ ਲਾਤਾ ਤੇ ਉਹ ਗੱਲ ਬਣ ਗਈ ਆ। ਕਈ ਥਾਵਾਂ ਤੇ ਵਧੀਆ ਹੁੰਦਾ। ਚੱਲ ਬੈਕ ਵੀ ਤੁਹਾਡੇ ਸਾਹਮਣੇ ਹੁਣ ਲਾਉਂਦੇ ਤਾਂ ਉਹ ਸੀਗਾ, ਹੁਣ ਬਾਹਰੋਂ ਦਿਖਾਈ ਦਿੰਦਾ। ਆ ਯਾਰ ਬੱਟੇ ਨਾ ਬਹੁਤ ਫਸਦੇ ਆ, ਕਿਉਂਕਿ ਟਾਇਰ ਨਵੇਂ ਆ ਗੁੱਡੀ ਹਨਾ। ਇਹਨੇ ਬੱਟਾ ਬੱਟਾ ਟਾਇਰਾਂ ਦਾ ਵੈਰੀ। ਆਹ ਦੇ ਘਾਸ ਵੀ ਗਿਆ, ਡਿੱਗਿਆ ਨਹੀਂਗਾ। ਚਲੋ ਹੁਣ ਇਧਰੋਂ ਲਿਆਂਦਾ ਸੀ ਮੈਂ ਹਨਾ, ਵੀ ਆਹ ਦੇਖੋ, ਆਹ ਸੰਨ ਵੇਚਦੀ ਇੱਥੇ ਜਾ ਕੇ ਮੂਹਰੇ ਵੀ ਥਾਂ ਹੈ ਨਹੀਂ ਮੂਹਰੇ ਟਰੱਕ ਦਾ। ਮੈਂ ਇਧਰੋਂ ਐ ਨਾਲ ਹੀ ਲੈ ਗਿਆ ਉੱਥੇ, ਜਮਾ ਉਧਰ ਮੂੰਹ ਕਰ ਲਿਆ ਟਰੱਕ ਦਾ ਉਹ ਥਾਂ ਤੇ। ਉੱਥੋਂ ਫਿਰ ਐਲ ਬਣਾ ਕੇ ਲਾਇਆ ਐ, ਉਹ ਵੀ ਨਾਲ ਨਾਲ ਐ ਘੁੱਕੀ ਗਿਆ ਟਰੱਕ, ਇੱਥੋਂ ਦੀ ਆਈ ਗਿਆ ਐ। ਵਧੀਆ ਸੌਖਾ ਲੱਗ ਗਿਆ। ਚੱਲ ਉਹਨੇ ਟਰੱਕ ਦੀ ਨਾ ਸਾਫ ਸਫਾਈ ਜੀ ਕਰ ਲਗੇ ਯਾਰ। ਇਹਨਾਂ ਨੇ ਤਾਂ ਹੋਰ ਝੋਰਾ ਲਾਤਾ ਮੈਨੂੰ, ਕਹਿੰਦੇ ਲੋਡ ਦਾ ਇਹ 3-4 ਦਿਨਾਂ ਦਾ ਪਿਆ ਸਾਡੇ ਕੋਲੇ ਵੀ ਰੈਡੀ ਆ। ਕਹਿੰਦੇ ਹੁਣ ਤੈਨੂੰ ਪਤਾ ਨਹੀਂ ਅਪਾਇੰਟਮੈਂਟ ਦਾ ਕਰਕੇ, ਤੇ ਮੈਨੂੰ 3 ਦਿਨ ਹੋ ਗਏ, ਤੀਜਾ ਦਿਨ ਅੱਜ ਇੱਥੇ ਖੜੇ ਨੂੰ। ਕੱਲ ਹੀ ਟਰਾਈ ਕਰ ਲੈਂਦੇ, ਕੱਲ ਵੀ ਆਪਾਂ ਗਲਤੀ ਕੀਤੀ ਆ, ਮੈਨੂੰ ਕਹੀ ਗਏ ਕਰਨਾ ਨਹੀਂ ਹਨਾ। ਕੱਲ ਆਪਾਂ ਦੁਪਹਿਰੇ ਵੀ ਟਰਾਈ ਕਰ ਲੈਂਦੇ ਤਾਂ ਗੱਲ ਬਣ ਜਾਣੀ ਮੇਰੇ ਹਿਸਾਬ ਨਾਲ। ਚੱਲ ਹੁਣ ਝੁਰਨ ਦਾ ਕੋਈ ਫਾਇਦਾ ਨਹੀਂ, ਵੈਸੇ ਦੱਸਣਾ ਨਹੀਂ ਸੀ ਬਾਈ ਨੇ, ਹੁਣ ਮੈਨੂੰ ਐਂ ਹੀ ਰਹਿਣਾ ਵੀ ਕੱਲ ਟਰਾਈ ਕਰਨਾ ਸੀ, ਕੱਲ ਕਰਨਾ ਸੀ। ਪਹਿਲਾਂ ਸ਼ੀਸ਼ਾ ਸਾਫ਼ ਕਰ ਲਈਏ, ਮੁੜ ਕੇ ਬਣਾਉਣੇ ਆ ਚਾਹ ਚੂਹ। ਇਹ ਪਛਤਾਵੇ ਪੱਲੇ ਨੇ। ਐ ਸੱਚੀ ਬਹੁਤ ਹੋਰ ਹੀ ਫੀਲ ਹੁੰਦਾ ਵੀ ਕੱਲ ਦਾ ਮੈਂ ਇੱਥੇ ਬੈਠਾ ਸੀ, ਲੋਡ ਵੀ ਰੈਡੀ ਸੀਗਾ ਤੇ ਚੱਕਿਆ ਨਹੀਂ ਆਪਾਂ। ਚੱਲ ਕੋਈ ਨਹੀਂ, ਹੋ ਜਾਣੇ। ਆ ਖੜੇ ਤਾਂ ਹੈਗੇ ਆ, ਆਹ ਰਬੜਾਂ ਬਦਲ ਦਗੇ, ਦੋਨੇ ਹੀ ਖਰਾਬ ਆ ਗਈਆਂ। ਆਹ ਆਪਣੇ ਕੋਲ ਨਵੀਆਂ ਹੈਗੀਆਂ, ਇਹ ਪਾ ਦਿੰਨੇ ਇਹਨਾਂ ਨੂੰ ਕੱਢ ਕੇ ਨਾ। ਇੰਨਾ ਹੀ ਕੰਮ ਸੀਗਾ, ਆਹ ਨਵੀਆਂ ਪਾ ਦਿਆਂ। ਦੇਖੋ, ਇਹਦਾ ਖਤਮ ਹੋ ਗਿਆ, ਜਿਹੜੀ ਮਾੜੀ ਮੋਟੀ ਏਅਰ ਲੀਕ ਹੁੰਦੀ ਹੁੰਦੀ ਆ ਨਾ, ਐ ਹੋਣ ਲੱਗ ਜਾਂਦੀ ਆ। ਹਾਂ।
ਆਹ ਦੇਖੋ, ਤਾਂ ਹੀ ਆਪਣੇ ਕੋਲੇ ਸਾਰਾ ਟੂਲ ਰੱਖਿਆ ਹੋਇਆ, ਜਿਵੇਂ ਰਾਤ ਦੱਸਿਆ ਸੀ ਨਾ, ਕੱਲੀ ਕੱਲੀ ਚੀਜ਼ ਹੈ ਇਹ ਚ। ਉੱਤੇ ਤਾਂ ਉਹ ਆ ਚਾਬੀਆਂ ਪਾਨੇ ਹਨਾ, ਸਾਰਾ ਕੁਝ ਹੈਗਾ ਇਹਦੇ ਚ। ਆਹ ਦੂਜੀ ਕਿੱਟ ਆ ਗਈ, ਸਾਰਾ ਕੁਝ। ਲੋਡ ਲੱਗ ਗਿਆ ਕਰਨ, ਮਿਲਾ ਛੇਤੀ ਕਰ ਦੇਣਾ ਕਹਿੰਦੇ ਸੀਗੇ। ਮੈਂ ਚੱਲ ਚਾਹ ਬਣਾ ਲਗੇ, ਅੱਜ ਬਣਾਈ ਨਹੀਂ ਸੀ, ਸੁਬਾਹ ਉੱਥੋਂ ਟਾਈਮ ਤੋਂ ਹੀ ਪੀ ਲਈ ਸੀਗੀ। ਇਹ ਕਹਿੰਦਾ ਸਪੈਸ਼ਲ ਚਾਹ ਬਣਦੀ ਆ, ਮਸਾਲਾ ਚਾਹ, trucker ਮਸਾਲਾ ਚਾਹ। ਜਿਹਨੇ ਜਿਹਨੇ ਪੀਣੀ ਆ ਆ ਜਾਓ, ਆਉਣਾ ਮਿਸੀਸਾਗਾ ਪਊਗਾ। ਸਮਾਨ ਹੀ ਬਾਹਲਾ ਯਾਰ ਇਹਦੇ ਚ, ਹੇਠਾਂ ਉੱਤੇ ਹੋ ਜਾਂਦਾ। ਡੱਬੀ ਕਿੱਧਰ ਗਈ ਓਏ ਆਪਣੀ? ਆ ਪਈ। ਇਹ ਚ ਹੈਗਾ ਇੰਡੀਆ ਵਾਲਾ ਮਸਾਲਾ ਨਹੀਂ ਹੁੰਦਾ ਚਾਹ ਚ ਪਾਉਣ ਵਾਲਾ, ਆਪਾਂ ਉੱਥੋਂ ਪੰਸਾਰੀ ਤੋਂ ਬਣਾ ਕੇ ਲਿਆਉਣੇ ਹੁੰਦੇ ਆ ਜਾਂ ਘਰੇ, ਉਹ ਵਾਲਾ ਹੈਗਾ। ਬਾਹਲੀ ਘੈਂਟ ਫਰੈਗਨੈਂਸ ਹੈ ਇਹਦੀ, ਇੰਨਾ ਕੁ ਪਾਉਣਾ ਹੁੰਦਾ ਇਹ ਚੁੰਡੀ ਕੁ, ਐ ਚਾਹ ਚੋਂ ਲਪਟਾਂ ਮਾਰਨ ਲੱਗ ਜਾਂਦੀਆਂ ਗਾ। ਇਹ ਰੱਖ ਦੇ ਤੇ ਇਲਾਇਚੀਆਂ ਨਹੀਂ ਫਿਰ ਪਾਉਂਦਾ, ਕਿਉਂਕਿ ਇਹਦੇ 'ਚ ਸਾਰਾ ਕੁਝ ਹੈਗਾ। ਮੈਂ ਹੀ ਕਰਦਾ ਹੁੰਦਾ ਜਿਵੇਂ ਤਿੰਨ ਤੋਂ ਚਾਰ ਇਲਾਇਚੀਆਂ ਹਨਾ, ਉਹਨਾਂ ਨੂੰ ਭੰਨ ਕੇ ਤੇ ਥਰਮੋਸ 'ਚ ਸਿੱਟ ਦਿੰਦਾ ਹੁੰਦਾ ਕਿ ਮੁੜ ਕੇ ਆਪਾਂ ਕਈ ਬੰਦੇ ਕਹਿ ਨਹੀਂ ਦਿੰਦੇ ਵੀ ਬੇਹੀ ਆ ਚਾਹ, ਸਮੈਲ ਆਉਂਦੀ ਆ। ਇਹ ਤਰੀਕਾ ਅਪਣਾ ਕੇ ਦੇਖਿਓ। ਆਹ ਜਿਵੇਂ ਹੁਣ ਥਰਮੋਸ ਖਾਲੀ ਆ ਗਈ, ਇਹਦੇ ਵਿੱਚ ਥੱਲੇ ਪਾ ਦੇਣੀਆਂ ਤਿੰਨ ਤੋਂ ਚਾਰ ਇਲਾਇਚੀਆਂ, ਬਸ ਐ ਮਾੜੀਆਂ ਜਿਹੀਆਂ ਭੰਨ ਕੇ ਕੈਂਚੀ ਨਾਲ ਭਲਾ ਊਂ ਕੁੱਟ ਕੇ ਪਾ ਦਿਓ, ਚਾਹ ਚੋਂ ਸਮੈਲ ਨਾ ਆਊਗੀ। ਭਲਾ 12 ਘੰਟਿਆਂ ਬਾਅਦ ਪੀ ਲਓ, ਚਾਹ ਐਂ ਰਹੂਗੀ। ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਮੈਂ ਕਿਹਾ ਮੈਂ ਤਾਂ ਨਹੀਂ ਵੀਡੀਓ ਬਣਾਈ ਸੀ, ਮੈਂ ਕਿਹਾ ਪਹਿਲਾਂ ਵਰਤ ਲਗੇ ਚੀਜ਼। ਤੇ ਹੁਣ ਆਪਾਂ ਨੂੰ ਹੋ ਗਿਆ 5-6 ਦਿਨ ਇਹਨੂੰ ਵਰਤਦਿਆਂ ਨੂੰ, ਆਹ ਥਰਮੋਸ ਨੂੰ। ਤੇ ਇਹ ਜੇ ਆਪਾਂ ਪੰਜਾਬੀ ਸਟੋਰ ਤੋਂ ਜਾਂ ਵਾਲਮਾਰਟ ਤੋਂ ਲੈਂਦੇ ਆ, ਇਹ 20 ਤੋਂ 25 ਡਾਲਰਾਂ ਦੇ ਵਿੱਚ ਵਿੱਚ ਮਿਲਦੀ ਆ ਇਹ ਵਾਲੀ ਥਰਮੋਸ, ਉਹ ਸੈਲੋ ਦੀ ਹੁੰਦੀ ਹੈਗੀ ਹਨਾ। ਤੇ ਇਹ ਹੁਣ ਆਈਆਂ ਡਾਲਰ ਸਟੋਰ ਤੇ, ਠੀਕ ਆ। ਆਹ ਦੇਖੋ, 5 ਡਾਲਰਾਂ ਦੀ ਆ ਸਿਰਫ ਹੀ। ਹਿਸਾਬ ਲਾ ਲਓ 20 ਡਾਲਰ ਸੇਵ ਹੋਏ ਆ। ਮੰਨ ਲਓ ਜੇ ਉਹ 6 ਮਹੀਨੇ ਕੱਢਦੀ ਆ, ਹੁੰਦਾ ਇਹਨਾਂ ਨੂੰ ਕੁਛ ਨਹੀਂ ਹੁੰਦਾ, ਵਿੱਚੋਂ ਖਰਾਬ ਹੋ ਜਾਂਦੀਆਂ। ਤੇ ਜੇ ਆਪਾਂ ਨੂੰ ਰਗੜ ਕੇ ਧੋਣੇ ਆ ਵਿੱਚੋਂ ਹਨਾ ਬੁਰਸ਼ ਨਾਲ, ਤੇ ਇਹਨਾਂ ਦੀ ਪਾਲਿਸ਼ ਲਹਿ ਜਾਂਦੀ ਆ ਤੇ ਗਰਮ ਨਹੀਂ ਰੱਖਦੀਆਂ। ਤੇ ਮੈਂ ਹੁਣ ਇਹ ਵਰਤੀ ਆ, ਇਹ ਜਮਾਂ ਉਵੇਂ ਹੀ ਕੰਮ ਕਰਦੀ ਆ, 8 ਤੋਂ 10 ਘੰਟੇ ਚਾਹ ਜਮਾਂ ਨਹੀਂ ਠੰਡੀ ਹੁੰਦੀ। 5 ਡਾਲਰਾਂ 'ਚ ਕੀ ਮਾੜੀ ਹੈਗੀ। ਇਹ ਆਈਆਂ ਆਪਣਾ ਉੱਤੇ ਉਹ ਲੋਕੇਸ਼ਨ ਹੈਗੀ ਆ ਉਹਦੇ ਵਾਲੀ, ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਇੱਕ ਮਿੰਟ, ਇੱਕ ਮਿੰਟ। ਇੱਥੋਂ ਮੋੜਨ ਨੂੰ ਫਿਰਦਾ, ਇੱਥੋਂ ਟਰੱਕ ਕਿਵੇਂ ਮੁੜ ਜੂਗਾ, ਨਾਲ ਤਾਂ ਲੱਗਣ ਵਾਲਾ ਗਾ। ਇਹ ਹੁਣ ਸਬਰ ਕਰ ਲਾ, ਹੋ ਹੀ ਜਾਣਾ। ਤੇ ਇਹ ਮਿਲਦੀ ਆਪਣਾ ਉਹ ਜਿਹੜਾ ਹੈਗਾ ਗਾਰਡਨ ਸਿਟੀ ਨਾ ਉਹਦੇ ਨਾਲ ਆਗਾ, ਸਕੋਸ਼ੀਆ ਬੈਂਕ ਦੇ ਵਿੱਚ ਆ ਜਿਹੜਾ, ਉੱਥੋਂ ਮਿਲੀਆਂ ਇਹ। ਉੱਥੇ ਬਹੁਤ ਪਈਆਂ। 5 ਡਾਲਰਾਂ 'ਚ 6 ਮਹੀਨੇ ਵੀ ਕੱਟ ਗਈ, ਕੀ ਮਾੜੀ ਆ। ਤੇ ਮੇਰਾ ਇਰਾਦਾ ਮੈਂ ਜਾ ਕੇ ਹੋਰ ਲਿਆਊਂ। ਮੈਂ ਤਾਂ ਹੀ ਨਹੀਂ ਪਹਿਲਾਂ ਦੱਸਿਆ ਸੀ, ਮੈਂ ਕਿਹਾ ਇਹਨੂੰ ਪਹਿਲਾਂ ਵਰਤ ਲਗੇ, ਐਵੇਂ ਮੁੜ ਕੇ ਚਾਹ ਹੀ ਨਾ ਗਰਮ ਰਵੇ ਹਨਾ। ਅਸੀਂ ਘਰੇ ਜਿੱਦੇ ਲਿਆਂਦੀ ਆ, 8 ਘੰਟੇ ਗਰਮ ਪਾਣੀ ਪਾ ਕੇ ਰੱਖਿਆ, ਜਿਹੋ ਜਿਹਾ ਪਾਣੀ ਪਾਇਆ ਸੀ ਉਹ ਜਿਹਾ ਹੀ ਨਿਕਲਿਆ। ਚੱਲ ਕੁਛ ਕੁ ਦਾ ਫਰਕ ਪੈਂਦਾ, ਕਿਉਂਕਿ ਆਪਾਂ ਜੇ 8 ਘੰਟੇ ਵੀ ਰੱਖਣੀ ਆ ਵਿੱਚ ਦੀ, ਉਹਨੂੰ ਔਨ ਖੋਲਦੇ ਕਰਦੇ ਆ, ਉਦੋਂ ਕੁਛ ਨਿਕਲ ਜਾਂਦੇ ਆ। ਪਰ ਚੀਜ਼ ਕਾਮਯਾਬ ਆ, 5 ਡਾਲਰਾਂ 'ਚ ਕੀ ਮਾੜੀ ਆ ਡਾਲਰ ਸਟੋਰ ਤੋਂ। ਹੁਣ ਇੱਥੋਂ ਟਰੱਕ ਕਿਵੇਂ ਕੱਢੇਗਾ ਤੂੰ ਬਾਈ? ਇੱਥੋਂ ਕੱਢਣ ਨੂੰ ਫਿਰਦਾ ਹੈਗਾ। ਕੋਈ ਸ਼ੀਸ਼ਾ ਡਾਊਨ ਨਹੀਂ ਕੀਤਾ ਬੰਦੇ ਨੇ, ਕੁਛ ਨਹੀਂ। ਪਰ ਇਹਨੂੰ ਕਰਕੇ ਤੇ ਚਾਹ ਵੀ ਕਮਲੀ ਹੋ ਗਈ ਰਿੱਝ ਰਿੱਝ। ਦੁੱਧ ਪਾਈਏ। ਹਵਾ ਕਿੱਧਰੋਂ ਵੱਜੀ ਜਾਂਦੀ ਹੈ ਯਾਰ ਇਹ ਚੁੱਲ੍ਹੇ ਨੂੰ? ਓਏ ਦੁੱਧ ਡੋਲਿਆ। ਆਹ ਦੇਖੋ ਹੁਣ ਰੈਡੀ ਹੋ ਗਿਆ ਨਾ, ਦੋਨੇ ਫਲੈਸ਼ ਕਰਨ ਲੱਗ ਗਈਆਂ ਲਾਈਟਾਂ। ਇਹ ਆਂਦਾ ਸੀ ਮੈਂ, ਇਹ ਚੋਬਰਾਂ ਨੇ ਚਾਹ ਵੀ ਨਹੀਂ ਬਣਾਉਣ ਦਿੱਤੀ, ਉਦੋਂ ਪਹਿਲਾਂ ਹੀ ਰੈਡੀ ਕਰਤਾ। ਆਹ ਦੇਖੋ ਹੁਣ ਇੱਕ ਰੰਗ ਹੋ ਜਾਊਗਾ ਕਲਰ ਉਹਦਾ। ਵਾਹ, ਹੁਣ ਇੱਕ ਹੋ ਜਾਣਾ, ਉਹ ਗ੍ਰੀਨ ਹੋ ਗਿਆ ਕੱਲਾ। ਇਹ ਨਹੀਂ ਯਾਰ, ਡੋਨਟ ਆ, ਡੋਨਟ ਖਾਣੇ ਆ ਕਿਸੇ ਨੇ? ਡੋਨਟ, ਸਾਰੇ ਡੋਨਟਾਂ ਦਾ ਲੋਡ ਆ। ਇਹਨੂੰ ਵੀ ਸੈੱਟ ਕਰ ਦਈਏ। ਚੱਕ ਲੋ, ਚੱਕ ਲੋ ਨੀ ਮੁਟਿਆਰੇ। ਆਹ ਸਟ੍ਰੈਪ ਲਾ ਦਿੰਨੇ, ਇੱਕ ਲਾ ਦਿੰਨੇ ਆ ਥੱਲੇ ਕਰਕੇ ਨਾ। ਭਰਿਆ ਵਾ ਫੁੱਲ ਟ੍ਰੇਲਰ ਆ, ਡੋਨਟਾਂ ਦਾ ਲੋਡ ਕਰਕੇ ਹਨਾ, ਵੇਟ ਹੈ ਨਹੀਂਗਾ ਜਮਾਂ ਹੀ। ਤੇ ਆਪਾਂ 17 ਹੀ ਚੱਲਾਂਗੇ ਤਾਂ ਹੀ। 17, 17 ਚੱਲਾਂਗੇ, 17। ਮੈਂ ਇਹਨੂੰ ਲਾ ਦਈਏ, ਫੋਟੋ ਖਿੱਚ ਲਈਏ ਸੱਚ, ਫਿਰ ਉਹਨਾਂ ਨੇ ਮੰਗਣੀ ਆ। ਬੁੱਕ ਪਾਤੀ ਆ ਹੁਣ ਚ ਆਪਾਂ ਲੋਡਿੰਗ ਵਗੈਰਾ ਹਨਾ, ਲੋਡਿੰਗ ਵਗੈਰਾ ਪਾਤੀ ਆ, ਚਾਹ ਬਣਾਤੀ ਨਾ, ਚਾਹ ਵੀ ਨਹੀਂ ਬਣ ਦਿੱਤੀ। ਹੁਣ ਸਾਰੇ ਸੀਲਾਂ ਸੂਲਾਂ ਲਾ ਕੇ ਸਿਕਿਉਰ ਕਰਕੇ ਹੁਣ ਚਾਹ ਪੀਨੇ ਆ ਘੁੱਟ, ਓਨੇ ਨਾਲੇ ਔਨ ਡਿਊਟੀ ਪੈ ਜੂਗੀ। ਤੇ ਖਾ ਲਗੇ ਆਂਡੇ, ਕਿਉਂਕਿ ਹੋਰ ਤਾਂ ਆਪਾਂ ਕੋਈ ਖਾਣਾ ਨਹੀਂ ਹੁੰਦਾ ਛੇਤੀ। ਲੋਡ ਹੌਲਾ ਗਾ, 17 ਹੀ ਚੱਲਾਂਗੇ, ਨਾਲੇ 17 ਦੇ ਉੱਥੇ ਵਾਈਟ ਰਿਵਰ ਟਾਈਮ ਨਾਲ ਪਹੁੰਚ ਜਾਂਗੇ, 10-11 ਵਜੇ ਨੂੰ, ਵੀ ਬਾਹਲਾ ਲੇਟ ਨਾ ਚਲਾਉਣਾ ਪਊ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖਿਓ। ਬਾਹਲੀਆਂ ਕਸੂਤੀਆਂ ਡੋਕਾ ਬਣਾਈਆਂ ਹੋਈਆਂ। 92 ਆ ਗਏ, ਉੱਤੋਂ ਦੀ ਬਾਹਰ ਘੁੱਕਣਾ ਇਹਦੇ। ਚੱਲ ਇਹ ਆ ਤਾਂ ਹੀ ਇਹਨਾਂ ਨੇ 92 ਕੀਤਾ, ਜੇ ਇੱਕ ਸਾਈਡੋਂ ਚੀਜ਼ ਆ ਗਈ ਦੂਜੇ ਪਾਸੇ ਤਾਂ ਲੰਘਦਾ ਹੀ ਨਹੀਂ ਕੁਛ।
Turn right on Nashua.
Back ਕਰਨਾ ਪਿਆ, ਮੈਂ ਜਿਵੇਂ ਦੱਸੀ ਜਾਂਦਾ ਸੀ ਨਾ, ਭੀੜਾ ਬਾਹਲਾ ਗਾ। ਇੱਕ ਆਹ ਟ੍ਰੇਲਰ ਬਹੁਤ ਗਲਤ ਹੈਗਾ, ਉਹ ਉੱਥੇ ਨਾਲ ਲੱਗਦਾ, ਜੇ ਮੈਂ ਨਾ ਮਾੜੀ ਜਿਹੀ ਕੱਚ ਮਾਰ ਗਈ, ਧਿਆਨ ਪੈ ਗਿਆ ਤੇ ਨਹੀਂ ਜਮਾਂ ਨਾਲ ਜਾ ਲੱਗਿਆ ਸੀ ਉਹਦੇ। ਵੀ ਕੰਜਰ ਦਾ ਥਾਂ ਪਹਿਲਾਂ ਹੀ ਭੀੜਾ ਤੇ ਟ੍ਰੇਲਰ ਛੱਡੇ ਉਹ ਜਿਹੇ ਥਾਵਾਂ ਤੇ ਪਏ ਆ। ਹੁਣ ਆਹ ਚੱਕ ਕੇ ਲਿਆਂਦਾ, ਹੁਣ ਲੰਘ ਜੇ ਯਾਰ। ਚਲੋ ਲੰਘ ਗਿਆ ਭਰਾ, ਮੇਰੇ ਤਾਂ ਸਾਹ ਸੁੱਤੇ ਗਏ ਸੀਗੇ, ਜਮਾਂ ਨਾਲ ਲੱਗ ਗਿਆ ਸੀ ਆ ਕੇ ਉਹਦੇ। ਫਸਟ ਟਾਈਮ ਵੀ ਆ ਰੂਟ ਕੋਲ ਹੀ ਰਸ਼ ਪਿਆ ਸੀਗਾ, ਅੱਜ ਵੀ ਇੱਥੇ ਹੀ ਹੈਗਾ। ਤੇ ਬਾਬੇ ਇੱਕ ਮੋੜ ਸੀ ਨਾ, ਮੋੜ ਤੇ ਰਸ਼ ਸੀ, ਮੈਂ ਤਾਂ ਹੀ ਫੋਰ ਵੇ ਫਲੈਸ਼ਰ ਔਨ ਕਰਕੇ ਵਿੱਥ ਪਾ ਲਈ। ਮੈਂ ਕਿਹਾ ਉੱਦੇ ਵਾਲੀ ਨਾ ਹੋਵੇ ਤੇ ਉੱਤੇ ਆ ਕੇ ਚੜ੍ਹ ਜੇ ਕੋਈ ਜਮਾ, ਵੀ ਓਨਾ ਕੁ ਬੰਦਾ ਮੂਵ ਤਾਂ ਕਰ ਲੂ ਅੱਗੇ ਨੂੰ। ਰੌਲਾ ਕੀ ਹੈ ਨਾ, ਲਾਈਨਾਂ ਗਾਂਹ ਬੰਦ ਹੁੰਦੀਆਂ ਤੇ ਐਂ ਹਟਦੇ ਨੀ ਗੇ ਵਿੱਚ ਰਲ ਨੂੰ। ਉਹ ਤਾਂ ਹੀ ਫਿਰ ਕਈ ਬੰਦੇ ਮੇਰੇ ਵਰਗੇ ਉਧਰੋਂ ਲਾਈਨ ਹੀ ਬੰਦ ਕਰਕੇ ਖੜ ਜਾਂਦੇ ਆ ਵੀ ਹੁਣ ਆ ਜਾਓ। ਆਹ ਦੇਖੋ, ਆਹ ਲਾਈਨ ਜਮਾ ਬ੍ਰੇਕ ਲਵਾਈ ਜਾਂਦੇ ਆ ਇਹਦੇ 'ਚ। ਉਹ ਚੱਲ ਵੀਰੋ, ਦੇਖੋ ਕਿੱਥੋਂ ਤਾਈਂ ਹੈਗਾ ਸਾਰਾ। ਉਹ ਅੱਗੇ ਜਿੱਥੇ ਵੀ ਦੀਂਹਦਾ ਦੇਖੋ ਸਾਰਾ ਟ੍ਰੈਫਿਕ ਹੀ ਆ। ਇਹ ਬੰਦੇ ਨੇ ਇੰਨੇ ਕੁ ਦੁਖੀ ਕੀਤੇ ਹੋਏ ਨਾ, ਪਤਾ ਨਹੀਂ ਕਿੱਡਾ ਕੁ ਲਾਰਾ ਲੱਗ ਗਿਆ ਇਹਨੂੰ। ਲੋਕ ਐ ਕ੍ਰਾਸ ਕਰਕੇ ਜਾਂਦੇ ਆ, ਜਿੱਥੇ ਹੈ ਸਿੱਧਾ ਹਾਈਵੇ ਆਉਂਦਾ, ਪਾਸਿੰਗ ਲੇਨ ਤੇ ਡਾਹ ਨਹੀਂ ਦਿੰਦਾ। ਪਿੱਕੇ ਵਾਲਾ ਹੈਗਾ, ਫੋਰ ਵੇ ਫਲੈਸ਼ਰ ਔਨ ਕੀਤੇ ਆ, ਕਿਤੇ 60 70 ਤੇ ਕਿਤੇ 40 ਤੇ ਹੀ ਆ ਜਾਂਦਾ ਸਿੱਧੇ ਹਾਈਵੇ ਤੇ। ਹੁਣ ਉਹ ਪਾਸਿੰਗ ਲੇਨ ਆਉਣ ਵਾਲੀ ਆ, ਤੁਸੀਂ ਇਹਦੇ ਸ਼ੁਕਲੇ ਦੇਖਿਓ, ਆਹ ਪਿੱਕੇ ਵਾਲਾ ਪੂਰਾ ਤੰਗ ਆ, ਜਿਹੜਾ ਆ ਨਹੀਂ ਪਿੱਕੇ ਵਾਲਾ, ਇਹ ਕਿਤੇ ਉੱਧਰ ਨੂੰ ਜਾਂਦਾ, ਕਿਤੇ ਉੱਧਰ ਨੂੰ ਜਾਂਦਾ, ਵੀ ਲਾਂਘਾ ਹੀ ਮਿਲ ਜੇ ਉਹ ਤੋਂ। ਤੇ ਰਾਹ ਹੀ ਨਹੀਂ ਦਿੰਦਾ ਕਿਸੇ ਨੂੰ ਵੀ ਤੇ ਖੱਜਲ ਕਰੀ ਜਾਂਦਾ ਯਾਰ। 50 ਦੀ ਦੱਸੋ ਸਪੀਡ ਆ ਕੋਈ, 90 ਦਾ ਜ਼ੋਨ ਆ ਹਾਈਵੇ ਦਾ, ਤੇ ਪੂਰਾ ਖੱਜਲ ਕਰ ਰਿਹਾ ਉਹ ਬੰਦਾ ਰਾਈਟ ਨੂੰ ਸਾਰਿਆਂ ਨੂੰ, ਇਹ ਨਹੀਂ ਇਕੱਲਾ ਇਹਨਾਂ ਨੂੰ। ਆਹ ਲੈ ਹੁਣ ਦੇਖਿਆ ਤੁਸੀਂ, ਉਹਨੇ ਡਾਹ ਹੀ ਨਹੀਂ ਦੇਣੀ ਗੀ, ਉਹ ਪਾਸਿੰਗ ਲੇਨ ਸਟਾਰਟ ਹੋਣ ਵਾਲੀ ਆ ਸਾਹਮਣੇ, ਤੇ ਉਹ ਖਿੱਚਤਾ ਨਾਲ ਹੀ। ਲੈ 90 ਤੋਂ ਉੱਤੇ ਜਾ ਵੀ ਵੜਿਆ। ਇਹ ਪਾਸਿੰਗ ਲੇਨ ਤੇ ਤੂੰ ਕੰਜਰ ਦਾ ਲੰਘਾ ਦੇ ਜਿਹੜੇ ਤੇਰੇ ਮਗਰ ਤੁਰੇ ਆਉਂਦੇ ਆ ਹਨਾ। ਆਹ ਦੇਖੋ, ਉਹਦੇ ਫੋਰ ਵੇ ਫਲੈਸ਼ਰ ਆਉਣ ਆ ਗਏ ਹੁਣ। ਜਿਹੜਾ ਉਹਦੇ ਇੱਥੇ ਨਹੀਂ ਸਾਲਟ ਮੇਰੀ ਤੋਂ ਸਿੱਧਾ USA enter ਹੋ ਜਾਣਾ ਸੀ, ਆਹ ਸੀਗਾ ਟਰਨ। ਆਹ ਥਾਂ ਤੋਂ ਜੇ ਆਪਾਂ ਹੁਣ ਆਪਾਂ ਇੱਥੋਂ ਰਾਈਟ ਮਾਰਨੀ ਆ ਨਿੱਪੀਗਨ ਨੂੰ, ਇੱਧਰ ਨੂੰ ਹਨਾ, ਥੰਡਰ ਬੇ ਨੂੰ ਆ ਜਿਹੜਾ ਲਿਖਿਆ ਹੋਇਆ, ਮੈਂ ਇੱਥੋਂ ਸਿੱਧਾ ਹੀ ਲੰਘ ਗਿਆ ਸੀ ਤੇ ਬਾਬੇ ਗਾਂਹ ਹੀ ਬਾਰਡਰ ਆ ਗਿਆ ਜਮਾ। ਸ਼ੀਸ਼ਾ ਥੋੜਾ ਜਿਹਾ ਗੰਦਾ ਜ਼ਿਆਦਾ ਹੋਇਆ, ਬਸ ਇੱਥੇ Petrol ਤੇ ਰੋਕ ਕੇ ਸਾਫ਼ ਕਰਦੇ, ਨਾਲ ਤੇਲ ਭਰਾਉਣੇ ਆ।
Turn right at the traffic light.
ਤੇ ਉਹ ਸਿੱਧਾ ਲੰਘ ਗਿਆ, ਉਹ ਸਾਹਮਣੇ ਬੋਰਡ ਲੱਗਿਆ ਹੋਇਆ ਇੱਕ, ਤੇ ਉਹ ਬਾਬੇ ਜੋ ਮੈਂ ਦੇਖਿਆ ਉਹ ਤੋਂ ਮੈਨੂੰ ਆਈਡੀਆ ਹੋਇਆ, ਮੈਂ ਕਿਹਾ ਵੀ ਆਪਾਂ ਤਾਂ ਗਲਤ ਆ ਗਏ। ਫੇਰ ਉੱਥੋਂ ਮੈਂ ਮੋੜ ਕੇ ਲਿਆਇਆ ਉਧਰੋਂ।
ਆ ਵੀ ਸਾਲਟ ਮੇਰੀ ਵਾਲੇ ਆ ਜਾਓ, ਕਿ ਹੁਣ ਸਾਲਟ ਮੇਰੀ ਕਿ ਸੂ ਸੈਂਟ ਮੇਰੀ ਆ। ਤੇ ਪੀਟਰਬਿਲਟ ਆਪਾਂ ਨੂੰ ਫੇਰ ਲੱਭ ਗਿਆ। ਇਹਨੇ ਵੀ ਜਿਵੇਂ ਆਪਣੇ ਲਾਈਟਾਂ ਨਹੀਂ ਆ ਉਹਦੇ ਵਿੱਚ, ਉਹ ਸੇਮ ਲਾਈਟਾਂ ਲਾਈਆਂ ਹੋਈਆਂ ਵਾਲੀਆਂ। ਆਹ ਦੇਖੋ, ਆਪਣੇ ਵੀ ਲੱਗੀਆਂ ਜਿਹੜੀਆਂ ਆਹ ਬਲੂ ਵਾਲੀਆਂ। ਪਾਉਣਾ ਤਾਂ ਆਪਾਂ ਹੈਗਾ ਉਹਦੇ ਕਹਿਣ ਨੂੰ 50 ਕੁ ਲੀਟਰ ਹੀ ਪਾਉਣਾਗਾ, ਬਾਹਲਾ ਨਹੀਂ ਭਰਨਾ। ਪਹੁੰਚ ਤਾਂ ਜਾਣਾ ਮੈਂ ਇਹ ਬਸ ਵੀ ਸੇਫ ਸਾਈਡ ਵਾਸਤੇ ਹਨਾ। ਹਾਂ, diff out of order, okay. Diff ਨਹੀਂ ਚੱਲਦੀ। 856। ਉਹ ਗਾਵਾਂ ਓਏ ਇਹਦੇ ਚ ਲੱਦੀਆਂ ਹੋਈਆਂ ਗਾਵਾਂ ਹੀ ਆ। ਓਏ ਗਲਵਜ਼ ਹੀ ਥੱਲੇ ਡਿੱਗ ਪਏ ਵੇ। ਗਲਵਜ਼ ਭਾਜੀ ਕਹਾਂ ਡਿੱਗੋਗੇ ਇਸੇ। ਉਹ ਟਰੱਕ 'ਚ ਤਾਂ ਪਾ ਲਿਆ ਮੈਂ ਕਿਹਾ ਯਾਰ ਰੀਫਰ 'ਚ ਵੀ ਭਾਰੀ ਲੱਗੇ ਥੋੜਾ ਖਾਣਾ, ਊਂ ਤਾਂ ਪਿਆ ਸੀਗਾ, ਇਹਨੇ ਕਿਹੜਾ ਬਾਹਲਾ ਖਾਣਾ ਸੀ। ਹਿਸਾਬ ਦੇ ਨਾਲ ਪਾ ਲੈਨੇ ਆ, 10-15 ਗੈਲਨਾਂ ਪਾ ਲੈਨੇ ਆ, ਆਪਾਂ ਨੂੰ ਮੁੱਕਣੀਆਂ ਨਹੀਂ ਗੀਆਂ। ਆਪਾਂ ਭੱਜ ਕੇ ਵਾਸ਼ਰੂਮ ਜਾ ਕੇ ਆਉਣਾ, ਹੋਰ ਨਹੀਂ ਕੁਛ ਕਰਨਾ। ਕਹਿੰਦਾ ਫਾਸਟ ਹੀ ਬੜਾ ਚੱਲਦਾ ਓਏ। ਵਾਹ ਬੇਟਾ ਵਾਹ। ਹੁਣ ਇਹ ਰਸੀਦ ਨਹੀਂ ਕੱਢਦਾ ਹੈਗਾ। ਹੁਣ ਜਾਂ ਪਹਿਲਾਂ ਢੱਕਣ ਲਾ ਦਈਏ, ਨਾ ਭੁੱਲ ਗਏ, ਮੀਂਹ ਕਣੀ ਦਾ ਮੌਸਮ ਆ। ਹੁਣ ਇਹਦੀ ਫੋਟੋ ਖਿੱਚਣੀ ਪਊ ਮੈਨੂੰ ਲੱਗਦਾ। ਹਾਂ, ਰਸੀਦ ਨਹੀਂ ਕੱਢੀ। ਮੇਰਾ ਇਰਾਦਾ ਹੋਇਆ ਸੀ ਟਿਮ ਹੋਰਟਨ ਤੇ ਜਾ ਕੇ, ਉਹ ਉੱਥੇ ਆਗਾ, ਅੱਗੇ ਵੀ ਜਾਂਦੇ ਹੁੰਦੇ ਆ। ਫਿਰ ਮੈਂ ਕਿਹਾ ਯਾਰ ਚਾਹ ਬਣਾਈ ਨੂੰ ਕਿਹੜਾ ਬਾਹਲਾ ਟਾਈਮ ਹੋਇਆਗਾ। ਉਹ ਮੈਂ ਕੱਢਿਆ ਆ ਕੱਪ 'ਚ ਆ ਕੇ, ਉਹਨੂੰ ਜੇ ਠੰਡੀ ਹੋਈ ਤਾਂ ਗਰਮ ਕਰ ਲੈਂਦੇ ਆ। ਪਹਿਲੀ ਗੱਲ ਗਰਮ ਬਹੁਤ ਪਈ ਆ, ਮੈਂ ਕੱਪ 'ਚ ਕੱਢ ਕੇ ਆਇਆ। ਉਧਰ ਕਿੱਧਰ ਰੋਡ ਕ੍ਰਾਸ ਕਰਾਂਗੇ, ਇੱਥੇ ਥਰਮੋਸ ਧੋ ਲਿਆਉਣੇ ਆ, ਨਾਲੇ ਵਾਸ਼ਰੂਮ ਜਾਏ ਆਉਣੇ ਪਹਿਲਾਂ। ਇੱਥੇ ਰੱਖ ਜਗੇ ਇਹਨੂੰ। ਮੈਂ ਕਿਹਾ ਬੈਠਣ ਨੂੰ ਵਧੀਆ ਬਣਾਇਆ ਹੋਇਆ ਹੁੰਦਾ ਡਰਾਈਵਰਾਂ ਦਾ, ਵੇਟਿੰਗ ਏਰੀਆ ਹੀ ਹੈਗਾ। ਮੈਂ ਥਰਮੋਸ ਧੋ ਲਗੇ ਇੱਥੋਂ, ਆਹ ਸਿੰਕ ਤੋਂ ਧੋਣਾ ਹੁੰਦੇ ਆਪਾਂ, ਉਧਰੋਂ ਨਹੀਂ, ਕਈ ਬੰਦੇ ਉੱਥੋਂ ਧੋਣ ਲੱਗ ਜਾਂਦੇ ਆ। ਸਾਰੇ ਕੰਮ ਕਰਤੇ ਡਨ। ਹਵਾ ਹੀ ਬਾਹਲੀ ਆ ਓਏ। ਹੁਣ ਮੈਂ ਥਰਮੋਸ ਧੋ ਕੇ ਲਿਆਇਆ ਹਨਾ, ਉਹਨਾਂ ਦੇ ਮੰਨ ਲਓ ਵਾਸ਼ ਬੇਸਿਨ ਤੇ ਸਿੰਕ ਤੇ ਛਿੱਟੇ ਪੈ ਗਏ ਸੀਗੇ, ਤੇ ਆਪਾਂ ਉਹ ਟਿਸ਼ੂ ਉੱਥੇ ਪਏ ਹੁੰਦੇ ਮੰਨ ਲਓ ਨੈਪਕਿਨ ਪੇਪਰ, ਨਾਲੇ ਆਪਾਂ ਥਰਮੋਸ ਧੋ ਲਈ, ਸਾਫ਼ ਕਰ ਲਈ ਟਿਸ਼ੂ ਨਾਲ ਬਾਹਰੋਂ, ਤੇ ਨਾਲੇ ਆਪਾਂ ਸਿੰਕ ਸਾਫ਼ ਕਰਤਾ। ਨਾਲੇ ਤਾਂ ਉਹ ਖੁਸ਼ ਹੋ ਗਏ ਹਨਾ, ਉਹ ਪਤਾ ਲੱਗ ਜਾਂਦਾ ਉਹਨਾਂ ਦਾ, ਉਹ ਆਪਣੇ ਪੰਜਾਬੀ ਕੁੜੀਆਂ ਮੁੰਡੇ ਹੀ ਆ, ਆਪਸ 'ਚ ਗੱਲ ਵੀ ਕਰੀ ਜਾਂਦੇ ਸੀਗੇ ਵੀ ਐਪਰੀਸ਼ੀਏਟ ਕਰਨ ਵਾਲਾ ਬਣਦਾ। ਤੇ ਇਹ ਹੁੰਦਾ ਗਾ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ। ਤੇ ਉਹ ਮੇਰਾ ਕੀ ਘਾਸ ਸੀਗਾ, ਛਿੱਟੇ ਤਾਂ ਮੈਂ ਹੀ ਪਾਏ ਸੀ ਨਾ, ਜੇ ਮੈਂ ਹੀ ਸਾਫ਼ ਕਰਤੇ ਤੇ ਉਹਦੇ 'ਚ ਕੀ ਉਹ ਹੋ ਗਿਆ।
ਇਹ ਗੱਲਾਂ ਨੇ ਤੇ ਇਹ ਬਾਤਾਂ ਨੇ, ਇਹੀ ਸੋਹਣੇ ਸੁਗਾਤਾਂ ਨੇ। ਸਹੀ ਆ। ਆਹ ਮੈਂ ਇੱਥੇ ਛੱਡ ਕੇ ਇਹਨਾਂ ਮੂਹਰੇ ਖਿੱਚਣ ਨੂੰ ਥਾਂ ਨਹੀਂ ਨਾ ਹੈਗਾ ਇੱਥੇ ਵੀ ਅੱਗੇ ਖਿੱਚ ਕੇ ਜਾ ਵੜਾਂਗੇ। ਉਹ ਤਾਂ ਕਰਕੇ ਮੈਂ ਦੇਖਦਾ ਸੀ, ਮੈਂ ਕਿਹਾ ਕੀ ਆ, ਕਿਸੇ ਨੇ ਬਹਿਬਤੀ ਨਾ ਕਰਤੀ ਹੋਵੇ, ਕਿਸੇ ਦਾ ਕਿਆ ਪਤਾ ਬਈਆ। ਵਾਹਿਗੁਰੂ, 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 ਵਾਹਿਗੁਰੂ। ਉਹੀ ਸ਼ੀਸ਼ਾ ਨਾ ਸਾਫ਼ ਸਾਫ਼ ਦੀਂਹਦਾ ਨਾ, ਸਾਫ਼ ਸਾਫ਼। ਵਾਹਿਗੁਰੂ, ਵਾਹਿਗੁਰੂ, ਕਿੱਧਰ ਦੀ ਚੱਲੀਏ? ਵਾਹਿਗੁਰੂ, ਵਾਹਿਗੁਰੂ, ਇੱਧਰ ਹੀ ਟਰਨ ਮਾਰ ਦਿੰਨੇ ਆ। ਇਹ ਥੋੜੀ ਜਿਹੀ ਹੈ ਤਾਂ ਹੋਰ ਹਿਸਾਬ ਜਿਹੀ ਦੀ ਆ, ਚਲੋ ਆਪਣਾ ਚੱਲ ਜੂਗਾ। ਆਹ ਦੇਖੋ ਬਰਗਰ ਕਿੰਗ ਵੀ ਹੈਗਾ, ਉਹ ਸਾਹਮਣੇ ਟਿਮ ਹੋਰਟਨ ਵੀ ਹੈਗਾ ਦੂਜੀ ਸਾਈਡ। ਆਪਾਂ ਅੱਗੇ ਕਈ ਵਾਰੀ ਰੁਕੇ, ਜਦੋਂ ਮੈਂ ਉਦੋਂ ਜਾਣਾ ਹੁੰਦਾ ਜਦੋਂ ਦਿਨ ਹੁੰਦਾ ਗਾ, ਮੰਨ ਲਓ ਵੀ ਆਪਾਂ ਗਾਂਹ ਨਿੱਪੀਗਨ ਵਗੈਰਾ ਰੁਕਣਾ ਹੋਵੇ। ਹੁਣ ਤਾਂ ਮੇਰੇ ਕੋਲ 9 ਵੱਜਣ ਵਾਲੇ ਆਗੇ ਅੰਟਾਰੀਓ ਦੇ। ਨਾਲੇ ਆਪਾਂ ਹੁਣ 3 ਘੰਟੇ ਹੀ ਚਲਾਉਣਾ ਸਾਰਾ, ਵਾਈਟ ਰਿਵਰ ਹੀ ਜਾਵਾਂਗੇ, ਬਾਹਲਾ ਅੱਗੇ ਤਾਂ ਜਾਣਾ ਹੀ ਨਹੀਂਗਾ। ਫਿਰ ਮੈਂ ਨਾਲੇ ਐਵੇਂ ਖੱਜਲ ਖੁਆਰੀ, ਨਾਲੇ ਪੈਸੇ ਬਰਬਾਦ। ਹਾਏ ਹਾਏ ਹਾਏ। ਪਿੱਕੇ ਵਾਲਿਆ, ਤੂੰ ਕਿੱਧਰ ਓਹਲੇ ਜਿਹੇ ਚ ਤੁਰਿਆ ਆਉਂਦਾ ਸੀਗਾ। ਵਾਈਟ ਰਿਵਰ, ਵਾਈਟ ਰਿਵਰ ਰੁਕਿਆ ਮੈਂ ਹੁਣ ਨਾ, ਤੇ ਅੱਗੇ ਜਿਹੜੇ ਤੇ ਉੱਤੇ ਐਸੋ ਤੇ ਰੁਕਦੇ ਹੁੰਦੇ ਆ, ਉਹ ਤਾਂ ਬਾਈ ਸਾਰਾ ਬਿਜੀ ਸੀਗਾ। ਉਹ ਤਾਂ ਜਿਵੇਂ ਆਹ ਨਹੀਂ ਖੜੇ ਟ੍ਰੇਲਰ, ਇਹ ਲੱਕੜਾਂ ਦਾ ਬੂਰਾ ਲੋਡ ਹੁੰਦਾ ਇਹਨਾਂ 'ਚ, ਜਿਹੜੇ ਸਾਹਮਣੇ ਖੜੇ ਆ ਜੰਗਲ ਜਿਹੇ 'ਚ ਇੱਧਰ ਥੱਲੇ, ਇਹ ਮਤਲਬ ਯਾਰਡ ਆ ਇਹਨਾਂ ਦਾ। ਇਹਨਾਂ ਨੇ ਨਾ ਉਹ ਪੰਪ ਦੀਆਂ ਵੀ ਮਤਲਬ ਪ੍ਰਾਈਵੇਟ ਪਾਰਕਿੰਗਾਂ ਪੂਰਕਿੰਗਾਂ ਲਈਆਂ ਹੋਈਆਂ। ਤੇ ਆ ਨਾਲ ਹੀ ਇਹਦੇ ਰੋਬਨ ਹੈਗਾ, ਰੋਬਨ ਹੀ ਆ ਨਾ। ਤੇ ਇਹਦੇ ਤੇ ਫਿਰ ਮੈਂ ਸਿੱਧਾ ਹੀ ਲਾਤਾ, ਮੈਂ ਕਿਹਾ ਸੁਬਾਹ ਬੈਕ ਕੱਢ ਲਾਂ, ਕਿਉਂਕਿ ਬੈਕ ਨਾਲ ਸਟੋਰ ਹੈਗਾ, ਉੱਥੇ ਕੁਝ ਹੋਰ ਤਾਂ ਲੱਗਣਾ ਨਹੀਂਗਾ। ਮੈਂ ਕਿਹਾ ਚਲ ਉਹੀ ਕਰ ਲੈਂਦੇ ਆ ਵੀ ਇੱਥੇ ਲਾ ਕੇ ਖੜ ਜਾਂਦੇ ਆ, ਵੀ ਉਧਰ ਆਪਾਂ ਕਾਹਨੂੰ ਜਾਣ, ਮੁੜ ਕੇ ਜੇ ਇਧਰੋਂ ਮੋੜਨ ਲੱਗ ਜਾਂਦਾ, ਇੱਧਰਲੀ ਸਾਈਡ ਵੀ ਟਰੱਕ ਖੜੇ ਹੀ ਲੱਗਦਾ ਜਾਣਾ ਸੀ ਬੈਕ ਉਹਦੇ ਨਾਲ। ਮੈਂ ਕਿਹਾ ਚਲ ਛੱਡ ਖੜਾ ਹੀ ਲਾ ਲੈਂਦੇ ਆ, ਨਾਲੇ ਵਧੀਆ ਇੱਧਰ ਨੂੰ ਮੂੰਹ ਆਗਾ। 12 ਵੱਜ ਗਏ ਰਾਤ ਦੇ, ਤੇ ਕਰੋ ਸਪੋਰਟ ਭਰਾ ਨੂੰ, ਚੈਨਲ ਕਰ ਲਓ ਸਬਸਕ੍ਰਾਈਬ, ਤੇ ਨਾਲ ਦੀ ਨਾਲ ਬੈਲ ਆਈਕਨ ਲਾਜ਼ਮੀ ਪ੍ਰੈਸ ਕਰ ਦਿਆ ਕਰੋ, ਤੇ ਨਾਲ ਵੀਡੀਓ ਦਾ ਮੈਸੇਜ ਆ ਜਾਂਦਾ ਜਿੱਦਾਂ ਹੀ ਅਪਲੋਡ ਹੁੰਦੀ ਹੈ। ਤੇ ਇੱਕ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ, ਆਪਣਾ ਨਾਮ ਵਗੈਰਾ ਪਿੰਡ ਸਾਰਾ ਕੁਝ ਦੱਸਿਆ ਕਰੋ। ਧੰਨਵਾਦ ਸਾਰਿਆਂ ਦਾ, ਲਵ you. Truck ਭਰ ਕੇ ਮਿਲਦੇ ਆ ਸੁਬਾਹ। ਮੈਨੂੰ ਹੁਣ ਨੀਂਦ ਬਾਹਲੀ ਆਈ ਜਾਂਦੀ ਹੈ, ਸਹੀ ਦੱਸਾਂ।